ਅੱਜ ਜਿਹੜਾ ਡੇਰਾਬਸੀ ਨਗਰ ਕੌਂਸਲ ਪ੍ਰਧਾਨ ਰਣਜੀਤ ਸਿੰਘ ਰੈਡੀ ਦੇ ਮਾਮਲਾ ਦਰਜ ਹੋਇਆ, ਕਿਆ ਕਿਸ ਗੱਲ ਪਿੱਛੇ ਹੋਇਆ ਸਰ?
ਹਾਂਜੀ। ਇਹ ਸੋਹਣ ਲਾਲ ਡਰਾਈਵਰ ਸੀਗਾ, ਜਿਹੜਾ ਇਹ ਠੇਕੇਦਾਰ ਸੀਗਾ ਮਨੋਜ ਬਾਂਸਲ ਤੇ ਬੋਬੀ, ਇਹ ਠੇਕੇਦਾਰਾਂ ਦੇ ਅੰਦਰ ਕੰਮ ਕਰਦਾ ਸੀਗਾ ਤੇ ਇਹ ਗਟਰਾਂ ਦੀ ਸ- ਸਫਾਈ ਕਰ ਰਹੇ ਸੀਗੇ। ਇਹ ਜੋ ਸਫਾਈ ਕਰਦੇ ਹੋਏ ਜਦੋਂ ਪਹੁੰਚੇ ਗਟਰਾਂ ਕੋਲੇ, ਢੱਕਣ ਚੱਕ ਕੇ ਸਫਾਈ ਹੋਣੀ ਸੀ, ਤੇ ਉੱਥੋਂ ਦਾ ਜਿਹੜੀ ਲੇਡੀ ਐਮਸੀ ਸੀਗੀ, ਉਹਦਾ ਜਿਹੜਾ ਘਰ ਵਾਲਾ ਸੀਗਾ ਭੁਪਿੰਦਰ ਸ਼ਰਮਾ, ਉਹਨੇ ਇਹਨੂੰ ਕਿਹਾ ਕਿ ਤੁਸੀਂ ਚੋਰ ਹੋ, ਤੁਸੀਂ ਢੱਕਣ ਚੱਕ ਕੇ ਲੈ ਜਾਂਦੇ ਹੋ, ਲੋਹਾ ਵੇਚ ਦਿੰਦੇ ਹੋ ਸਾਡਾ। ਉਹਦੀ ਪ੍ਰੋਬਲਮ ਜਦੋਂ ਸ਼ੁਰੂ ਹੋਈ ਤਾਂ ਉਹ ਕਹਿੰਦਾ ਵੀ ਮੈਨੂੰ ਜਿਹੜਾ ਮਦਈ ਆ ਤੇ ਮੈਨੂੰ ਇਹਨਾਂ ਜਾਤੀ ਸੂਚਕ ਸ਼ਬਦ ਬੋਲੇ, ਮੇਰੀ ਸ਼ਾਨ ਦੇ ਖਿਲਾਫ ਬੋਲੇ ਤੇ ਮੇਰੀ ਭੁਪਿੰਦਰ ਸ਼ਰਮੇ ਨੇ ਤੇ ਉਹਦੇ ਮੁੰਡੇ ਨੇ ਉੱਥੇ ਅ, ਕੁੱਟਮਾਰ ਕੀਤੀ, ਝਗੜਾ ਹੋਇਆ। ਉਸ ਤੋਂ ਬਾਅਦ ਉਹ ਕਹਿੰਦਾ ਵੀ ਜਦੋਂ ਸਾਡਾ ਝਗੜਾ ਚਾਰ ਤੇ ਇੱਕ ਚਾਰ ਇੱਕ ਅੱਠ ਨੂੰ ਪਹਿਲਾਂ ਝਗੜਾ ਹੁੰਦਾ, ਚਾਰ ਕੁ ਦਿਨਾਂ ਬਾਅਦ ਮੁੜ ਕੇ ਜਿਹੜੇ ਪ੍ਰਧਾਨ ਰਣਜੀਤ ਸਿੰਘ ਰੈਡੀ ਆ ਨਗਰ ਕੌਂਸਲਰ ਆਪਣਾ ਡੇਰਾਬਸੀ ਦੇ, ਉਹਨਾਂ ਕੋਲੇ ਉਹ ਬੁਲਾਉਂਦੇ ਨੇ। ਉੱਥੇ ਉਹਨਾਂ ਜਿਹੜਾ ਮੇਨ ਦਫ਼ਤਰ ਸੀ, ਉੱਥੇ ਕਿਤੇ ਦੀ ਗੱਲਬਾਤ ਸ਼ੁਰੂ ਹੋਈ ਤੇ ਸ਼ੁਰੂ ਅ, ਹੋਣ ਦੇ ਦੌਰਾਨ ਮੁੜ ਕੇ ਫਿਰ ਦੁਬਾਰਾ ਇਹਨਾਂ ਦਾ ਆਪਸ ਵਿੱਚ ਤਕਰਾਰ ਹੋ ਗਿਆ ਤੇ ਮਦਈ ਦੇ ਕਹਿਣ ਮੁਤਾਬਕ ਜਿਹੜੇ ਪ੍ਰਧਾਨ ਸੀਗੇ ਰਣਜੀਤ ਸਿੰਘ ਰੈਡੀ, ਤੇ ਇਹਨਾਂ ਵੱਲੋਂ ਵੀ ਮੈਨੂੰ ਉੱਥੇ ਮੇਰੀ ਜਾਨ ਦੇ ਖਿਲਾਫ ਬੋਲਿਆ ਗਿਆ, ਤੁਸੀਂ ਚੋਰ ਹੋ, ਤੁਸੀਂ ਤੁਹਾਡੀ ਇਹ ਜਾਤ ਆ, ਤੁਸੀਂ ਇਹੀ ਕਰਦੇ ਹੋ। ਤੇ ਉਸ ਤੋਂ ਬਾਅਦ ਵਿੱਚ ਭੁਪਿੰਦਰ ਸ਼ਰਮਾ ਤੇ ਉਹਦਾ ਮੁੰਡਾ ਜਿਹੜਾ ਸੀਗਾ, ਉੱਥੇ ਉਹਨਾਂ ਨੇ ਉਹਨੂੰ ਫਿਰ ਉਹਨੂੰ ਕੁੱਟਮਾਰ ਕੀਤੀ ਦਫ਼ਤਰ ਦੇ ਵਿੱਚ ਮੇਨ ਦੇ ਵਿੱਚ। ਚਲੋ ਉਦੋਂ ਬਾਅਦ 'ਚ ਇਹ ਜਾ ਕੇ ਦਾਖਲ ਹੋ ਗਿਆ। ਦਾਖਲ ਹੋਣ ਤੋਂ ਬਾਅਦ ਇਹਦਾ ਬਿਆਨ ਲਿਖਿਆ ਗਿਆ। ਬਿਆਨ ਲਿਖਣ ਤੋਂ ਬਾਅਦ ਫਿਰ ਅਸੀਂ ਪੜਤਾਲ ਕੀਤੀ। ਪੜਤਾਲ ਦੇ ਬਾਅਦ ਦੌਰਾਨ ਪੜਤਾਲ ਜਿਹੜੇ ਤੱਥ ਸਾਹਮਣੇ ਆਏ ਸੀਗੇ, ਉਹ ਉਦੋਂ ਬਾਅਦ ਫਿਰ ਇਹ ਅੱਜ ਪਰਚਾ ਦਰਜ ਕੀਤਾ ਗਿਆ।
ਕਿਹੜੀ ਕਿਹੜੀ ਧਾਰਾ ਤੋਂ
ਕਿਹਦੇ ਕਿਹਦੇ ਧਾਰਾ, ਕਿਹਦੇ ਕਿਹਦੇ ਖਿਲਾਫ ਪਰਚਾ ਦਰਜ ਹੋਇਆ ਜੀ? ਬਾਈ ਨੇਮ?
ਇਹ ਤਿੰਨ ਸੌ ਤੇਈ, ਤਿੰਨ ਸੌ ਇਕਤਾਲੀ, ਪੰਜ ਸੌ ਛੇ ਐਸਸੀ ਐਸਸੀ ਐਕਟ ਦੇ ਤਹਿਤ ਪਰਚਾ ਦਰਜ ਕੀਤਾ ਗਿਆ, ਜਿਹਦੇ ਵਿੱਚ ਭੁਪਿੰਦਰ ਸ਼ਰਮਾ, ਇਹਦਾ ਬੇਟਾ ਤੇ ਰਣਜੀਤ ਸਿੰਘ ਰੈਡੀ ਤੇ ਤਿੰਨ ਚਾਰ ਨਾਲ ਅਮ, ਦੇ ਨਾਮ ਉਹਨਾਂ ਦੇ।
ਅਰੈਸਟ ਕਿਹੜਾ ਕਿਹੜਾ ਬੰਦਾ ਹੋਇਆ ਸਰ ਇਹਨਾਂ ਚੋਂ?
ਅਰੈਸਟ ਕਿਹੜਾ ਹੋਇਆ ਸਰ?
ਹੁਣ ਅਸੀਂ ਦੋ ਬੰਦੇ ਅਰੈਸਟ ਕੀਤੇ ਨੇ, ਜਿਹਦੇ ਵਿੱਚ ਭੁਪਿੰਦਰ ਸ਼ਰਮਾ ਤੇ ਰਣਜੀਤ ਸਿੰਘ ਰੈਡੀ, ਜਿਹੜੇ ਉਹ ਦੋ ਬੰਦੇ ਅਰੈਸਟ ਕੀਤੇ ਨੇ।
ਅੱਛਾ ਜੀ।
ਇਹਨਾਂ ਦੀ ਸਰ ਜ਼ਮਾਨਤ ਕਦੋਂ ਤੱਕ ਹੋ ਜਾਂਦੀ, ਜਿਹੜਾ ਐਸਸੀ ਐਕਟ ਹੈ, ਕਿੰਨੀ ਕੁ ਸਜ਼ਾ ਹੈ?
ਇਹ ਇਹਦੇ ਮਾਨਯੋਗ ਅਦਾਲਤ ਵੱਲੋਂ ਹੀ ਅ, ਹੋਊਗਾ ਜਿਹੜਾ ਹਿਸਾਬ ਨਾਲ, ਉਹਦੇ ਮੁਤਾਬਕ।
ਤੇ ਹੁਣ ਆਪਾਂ ਕਦੋਂ ਇਹਨੂੰ ਪੇਸ਼ ਕਰਨਾ ਫਿਰ ਅਦਾਲਤ?
ਪੇਸ਼ ਕਦੋਂ ਕਰੋਗੇ ਸਰ ਇਹਨਾਂ ਨੂੰ?
ਪੇਸ਼ ਹੁਣ ਕੱਲ੍ਹ ਤੱਕ ਪੇਸ਼ ਕਰਾਂਗੇ ਜੀ।
ਕੱਲ੍ਹ ਤੱਕ ਕਰਾਂਗੇ।
ਹਾਂਜੀ।
ਤੇ ਸਰ, ਇਹਦੇ ਵਿੱਚ ਜਿਹੜੀ ਉੱਥੇ ਆਪਣਾ ਐਮ ਸੀ ਆਫਿਸ ਵਿੱਚ ਲੜਾਈ ਹੋਈ ਸੀ, ਕੋਈ ਸੀਸੀਟੀਵੀ ਫੁਟੇਜ ਵੀ ਨਿਕਲੀ ਉੱਥੇ ਕਿੰਨੇ ਬੰਦੇ?
ਕੋਈ ਸੀਸੀਟੀਵੀ ਫੁਟੇਜ ਵਗੈਰਾ ਮਿਲੇ?